ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਤੁਹਾਡਾ ਸਵਾਲ ਸੀ ਕਿ ਸਮੋਸੇ ਭੁਰਭੁਰੇ ਨਹੀਂ ਬਣਦੇ। ਸੋ ਕੱਲ੍ਹ ਆਪਾਂ ਜਿਹੜੇ ਬਣਾਇਆ ਸੀ ਸਮਾਨ ਤੇ ਉਹਦੇ ਤਕਰੀਬਨ ਬਹੱਤਰ ਪਝੱਤਰ ਸਮੋਸੇ ਬਣਾ ਕੇ ਤੇ ਉਹਨਾਂ ਨੂੰ ਹਾਫ ਫਰਾਈ ਕਰ ਲਿਆ ਸੀਗਾ। ਆਓ ਦੱਸਦੇ ਹਾਂ ਕਿ ਇਹਨਾਂ ਨੂੰ ਭੁਰਭੁਰੇ ਕਿਵੇਂ ਬਣਾਉਣਾ ਆ, ਕ੍ਰਿਸਪੀ ਕਿਵੇਂ ਹੋਣ ਜੀ। ਇਹ ਆਪਣਾ ਓਵਨ ਆ ਜੀ ਤੇ ਅੱਠ ਵੱਜ ਕੇ ਬਵੰਜਾ ਮਿੰਟ ਹੋਏ ਆ ਤੇ ਲਓ ਆਪਾਂ ਇਸ ਨੂੰ ਸਭ ਤੋਂ ਪਹਿਲਾਂ ਔਨ ਕਰ ਲੈਣਾ। ਲਾਈਟ ਔਨ ਹੋ ਗਈ ਆ। ਇਸ ਤੋਂ ਬਾਅਦ ਸੈਕੰਡ ਨੰਬਰ ਦੇ ਉੱਤੇ ਸਿਰਫ ਇਹਦੇ ਉੱਤੇ ਪੱਖਾ ਆ, ਜਿਹਦੇ ਨਾਲ ਤੱਤੀ ਹਵਾ ਵੱਜਦੀ ਆ ਤੇ ਆਪਾਂ ਇਸ ਨੂੰ ਪੱਖੇ ਦੇ ਉੱਪਰ ਕਰ ਦੇਣਾ ਆ ਜੀ। ਹਾਂਜੀ, ਇਸ ਪਾਸੇ ਟੈਂਪਰੇਚਰ ਹੈ ਤੇ ਆਪਾਂ ਇਸ ਨੂੰ ਟੈਂਪਰੇਚਰ ਨੂੰ ਤਕਰੀਬਨ ਦੋ ਸੌ ਤੇ ਦੋ ਸੌ ਦਸ, ਦੋ ਸੌ ਵੀਹ, ਜ਼ਿਆਦਾ ਨਹੀਂ ਕਰਨਾ, ਇੰਨੇ ਤੇ ਰੱਖਣਾ। ਤਕਰੀਬਨ ਮੈਂ ਦੋ ਸੌ ਤੇ ਦੋ ਸੌ ਦਸ ਦੇ ਉੱਤੇ ਤਕਰੀਬਨ ਰੱਖਦਾ ਹੁੰਦਾ ਜੀ। ਤੇ ਲਓ ਜੀ, ਆਪਾਂ ਟੈਂਪਰੇਚਰ ਵੀ ਸੈੱਟ ਕਰ ਦਿੱਤਾ ਆ ਤੇ ਇੱਧਰੋਂ ਇਹਨੂੰ ਪੱਖੇ ਦੇ ਉੱਤੇ ਵੀ ਲਾਤਾ ਤਾਂ ਜੋ ਗਰਮ ਹਵਾ ਦੇ ਨਾਲ ਹੀ ਜਿਹੜੇ ਇਸ ਤੋਂ ਬਾਅਦ ਸਮੋਸੇ ਬਣਨ ਜੀ। ਹਾਂਜੀ, ਆਪਾਂ ਸਾਰੇ ਸਮੋਸੇ ਜਿੰਨੇ ਕੁ ਆਪਾਂ ਨੂੰ ਚਾਹੀਦੇ ਨੇ ਉਹ ਟਰੇ ਦੇ ਵਿੱਚ ਟਿਕਾ ਲਿਆ ਜੀ। ਇਹ ਟਰੇ ਓਵਨ ਦੇ ਵਿੱਚ ਰੱਖ ਦਿੱਤੀ ਆ ਤੇ ਇਸ ਟਾਈਮ ਅੱਠ ਵੱਜ ਕੇ ਪਚਵੰਜਾ ਮਿੰਟ ਹੋਏ ਆ। ਆਪਾਂ ਓਵਨ ਦਾ ਜਿਹੜਾ ਦਰਵਾਜ਼ਾ ਬੰਦ ਕਰਤਾ, ਸਮੋਸੇ ਵਿੱਚ ਆ। ਜੇ ਦੋ ਟਰੇਆਂ ਹੋਣ ਤੇ ਉੱਪਰ ਥੱਲੇ ਕਰ ਲੈਣੀਆਂ ਆ, ਜੇ ਇੱਕ ਹੋਵੇ ਤਾਂ ਸੈਂਟਰ ਦੇ 'ਚ ਰੱਖ ਦੇਣੀ ਆ। ਤੇ ਲਓ ਜੀ, ਅੱਠ ਵੱਜ ਕੇ ਪਚਵੰਜਾ ਮਿੰਟ ਤੇ ਸਮੋਸੇ ਓਵਨ ਦੇ ਵਿੱਚ ਚੱਲ ਗਏ ਆ ਤੇ ਤਕਰੀਬਨ ਇਹਨਾਂ ਨੂੰ ਆਪਾਂ ਪੱਚੀ ਤੋਂ ਤੀਹ ਮਿੰਟ ਇਸ ਟੈਂਪਰੇਚਰ ਤੇ, ਯਾਨੀ ਕਿ ਦੋ ਸੌ ਗ੍ਰਾਡ ਦੇ ਉੱਤੇ ਰੱਖਣਾ ਆ ਤੇ ਇਹ ਉਸ ਤੋਂ ਬਾਅਦ ਦੇਖਦੇ ਆ ਕਿ ਕਿਵੇਂ ਦੇ ਬਣਦੇ ਜੀ। ਵੀਹ ਮਿੰਟ ਹੋ ਗਏ ਆ ਓਵਨ ਦੇ ਵਿੱਚ ਪਾਏ ਸਮੋਸਿਆਂ ਨੂੰ। ਕਈ ਵਾਰੀ ਕੀ ਹੁੰਦਾ ਕਿ ਜਿਵੇਂ ਇਸ ਓਵਨ ਦੇ ਵਿੱਚ ਉਹ ਪੱਖਾ ਆ ਪਿਛਲੇ ਪਾਸੇ, ਤੇ ਪੱਖਾ ਪਿਛਲੇ ਪਾਸੇ ਹੋਣ ਦਾ ਕਰਕੇ ਜਿਹੜੀ ਬੈਕ ਸਾਈਡ ਆ ਉੱਤੋਂ ਕਈ ਵਾਰੀ ਛੇਤੀ ਪੱਕ ਜਾਂਦੇ, ਜ਼ਿਆਦਾ ਸੇਕ ਲੱਗ ਜਾਂਦਾ ਆ। ਤੇ ਜੇ ਇਹੋ ਜਿਹੇ ਹੋਵੇ ਓਵਨ ਦੀ ਕੁਆਲਿਟੀ ਤਾਂ ਫਿਰ ਇਸ ਨੂੰ ਇੱਕ ਵਾਰੀ ਕੱਢ ਕੇ ਸਾਰਿਆਂ ਨੂੰ ਇਹਦਾ ਪਾਸਾ ਬਦਲ ਕੇ ਅਗਲਾ ਪਾਸਾ ਪਿੱਛੇ ਤੇ ਪਿਛਲਾ ਅੱਗੇ ਕਰ ਦੇਣਾ ਜੀ। ਲਓ ਆਪਾਂ ਹੁਣ ਕਰ ਦਿੰਦੇ ਹਾਂ। ਲਓ ਜੀ, ਆਪਾਂ ਇਹਨਾਂ ਨੂੰ ਹੁਣ ਬਾਹਰ ਕੱਢ ਲਿਆ ਹੈ ਜੀ ਤੇ ਬਾਹਰ ਕੱਢ ਕੇ ਤੇ ਇਹਨਾਂ ਨੂੰ ਘੁਮਾਤਾ ਆ ਤੇ ਘੁਮਾ ਕੇ ਤੇ ਪਿਛਲਾ ਪਾਸਾ ਜਿਹੜਾ ਸੀ ਟਰੇ ਦਾ ਉਹ ਅੱਗੇ ਕਰਤਾ ਆ ਤੇ ਅਗਲਾ ਪਾਸਾ ਜਿਹੜਾ ਆ ਉਹ ਪਿੱਛੇ ਕਰਤਾ ਆ ਤੇ ਇਹਨਾਂ ਨੂੰ ਆਪਾਂ ਫੇਰ ਵਿੱਚ ਰੱਖਤਾ ਆ। ਤੇ ਹੁਣ ਤੱਕ ਆਪਣੇ ਜਿਹੜੇ ਇੱਕੀ ਮਿੰਟ ਹੋ ਗਏ ਆ ਜੀ। ਤੇ ਹੁਣ ਦੁਬਾਰਾ ਫੇਰ ਇਹ ਵਿੱਚ ਨੇ ਤੇ ਹਵਾ ਦੇ ਨਾਲ ਪੱਕ ਰਿਹਾ ਤਾਂ ਜੋ ਹਵਾ ਇੱਕ ਸਾਈਡ ਤੋਂ ਜ਼ਿਆਦਾ ਨਾ ਪਕਾ ਦੇਵੇ, ਉਹ ਸੜ ਨਾ ਜਾਣ, ਉਹਦੇ ਬਚਾਅ ਦੇ ਵਾਸਤੇ ਜ਼ਰੂਰੀ ਹੈ ਜੀ। ਆਪਣਾ ਅੱਧਾ ਘੰਟਾ ਹੋ ਗਿਆ ਜੀ, ਨੌ ਵੱਜ ਕੇ ਪੱਚੀ ਮਿੰਟ, ਅੱਠ ਵੱਜ ਕੇ ਪਚਵੰਜਾ ਮਿੰਟ ਤੇ ਆਪਾਂ ਓਵਨ ਵਿੱਚ ਰੱਖੇ ਸੀ ਤੇ ਹੁਣ ਆਪਾਂ ਇਹਨਾਂ ਨੂੰ ਓਵਨ ਦੇ ਵਿੱਚੋਂ ਕੱਢ ਲੈਣਾ ਆ ਤੇ ਕੱਢ ਕੇ ਇਹਨਾਂ ਨੂੰ ਬਾਹਰ ਰੱਖ ਦੇਣਾ, ਥੋੜ੍ਹੇ ਜਿਹੇ ਠੰਡੇ ਹੋ ਗਏ ਤੇ ਫਿਰ ਆਪਾਂ ਦੇਖਦੇ ਹਾਂ। ਓਵਨ ਦਾ ਜਿਹੜਾ ਆਪਣੇ ਪੱਖਾ ਆ ਉਹ ਵੀ ਆਪਾਂ ਬੰਦ ਕਰ ਦਿੱਤਾ ਆ ਤੇ ਟਰੇ ਨੂੰ ਜਿਹੜਾ ਵਿੱਚੋਂ ਕੱਢ ਲਿਆ ਆ ਤੇ ਕੱਢ ਕੇ ਜਿਹੜਾ ਆਪਾਂ ਬਾਹਰ ਰੱਖ ਦਿੱਤੀ ਆ। ਇਹਨਾਂ ਨੂੰ ਹੁਣ ਥੋੜ੍ਹੇ ਠੰਡੇ ਹੋ ਲੈਣ ਦੇਣਾ ਆ। ਉਸ ਤੋਂ ਬਾਅਦ ਆਪਾਂ ਦੇਖਾਂਗੇ ਕਿ ਇਹ ਕਿੰਨੇ ਕੁ ਇਹ ਆਪਣੇ ਭੁਰਭੁਰੇ, ਇਹਨੂੰ ਕ੍ਰਿਸਪੀ ਕਹਿੰਦੇ ਆ ਸ਼ਾਇਦ, ਬਣੇ ਕਿ ਨਹੀਂ ਬਣੇ। ਵੈਸੇ ਬਣ ਗਏ ਨੇ ਕਾਫੀ, ਮੈਂ ਤੁਹਾਨੂੰ ਦਿਖਾ ਦਿੰਦਾ ਆ। ਵੈਸੇ ਆਹ ਲਓ, ਕਾਫੀ ਜ਼ਿਆਦਾ ਬਣ ਗਏ ਨੇ। ਇਹਨਾਂ ਨੂੰ ਪਰ ਤੁਸੀਂ ਥੋੜ੍ਹੇ ਠੰਡੇ ਹੋ ਲੈਣ ਦਿਓ ਜੀ। ਹਾਂਜੀ, ਲਓ ਜੀ, ਥੋੜ੍ਹੇ ਠੰਡੇ ਹੋ ਗਏ ਨੇ ਹੁਣ ਤੇ ਆਪਾਂ ਚੈੱਕ ਕਰਦੇ, ਬਿਲਕੁਲ ਭੁਰਭੁਰੇ ਬਣ ਗਏ ਆ। ਲਓ, ਆਪਾਂ ਖੜਕਾ ਕੇ ਦੇਖ ਲੈਂਦੇ ਆ ਤੇ ਬਿਲਕੁਲ ਭੁਰਭੁਰੇ ਬਣ ਗਏ ਨੇ ਇਹ। ਤੇ ਇਹ ਤੋਂ ਜ਼ਿਆਦਾ ਆਪਾਂ ਨੂੰ ਭੁਰਭੁਰੇ ਜਾਂ ਕ੍ਰਿਸਪੀ ਦੀ ਜ਼ਰੂਰਤ ਸ਼ਾਇਦ ਨਹੀਂ ਗੀ। ਇਹ ਬਾਕੀ ਇਹਨਾਂ ਦੇ ਵਿੱਚ ਤੇਲ ਬਿਲਕੁਲ ਬਹੁਤ ਹੀ ਮੱਧਮ ਜਿਹਾ ਆ ਜੀ, ਕਿਉਂਕਿ ਜਿਹੜਾ ਫਰਾਈ ਕਰਦੇ ਆ ਇਹਨਾਂ ਨੇ ਤੇਲ ਚੱਕਿਆ ਸੀ, ਜਦੋਂ ਆਪਾਂ ਓਵਨ ਦੇ ਵਿੱਚ ਰੱਖਿਆ ਤਾਂ ਉਹ ਵੀ ਤੇਲ ਇਹਨਾਂ ਨੇ ਛੱਡ ਦਿੱਤਾ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਇਸ ਕਰਕੇ ਇਹਨਾਂ 'ਚ ਤੇਲ ਬਹੁਤ ਘੱਟ ਆ। ਫਿਰ ਜਿਹੜੇ ਕੁਛ ਇੱਕ ਸਾਡੇ ਭੈਣ ਭਰਾ ਆ ਜਿਨ੍ਹਾਂ ਨੂੰ ਤੇਲ ਤੋਂ ਕੋਈ ਪ੍ਰੋਬਲਮ ਆ, ਉਹਨਾਂ ਦੇ ਵਾਸਤੇ ਇਹ ਬਹੁਤ ਵਧੀਆ ਤਰੀਕਾ ਆ। ਇਸ ਤਰੀਕੇ ਨਾਲ ਬਣਾ ਕੇ ਵੇਖਿਓ ਤੇ ਉਹ ਭੈਣ ਭਰਾ ਵੀ ਜਿਨ੍ਹਾਂ ਨੂੰ ਤੇਲ ਦਾ ਕਰਕੇ ਕੋਈ ਆਪਣੀ ਫਿਜ਼ੀਕਲ ਪ੍ਰੋਬਲਮ ਆ ਸਰੀਰ ਦੇ ਵਿੱਚ, ਤੇ ਉਹ ਵੀ ਆਨੰਦ ਮਾਣ ਸਕਣਗੇ ਜੀ ਇਹਨਾਂ ਸਮੋਸਿਆਂ ਦਾ। ਸੋ ਇਹ ਸੀ ਤੁਹਾਡੇ ਸਵਾਲ ਦਾ ਜਵਾਬ ਜੀ। ਮਿਲਦੇ ਹਾਂ ਅਗਲੀ ਵਾਰ। ਉਮੀਦ ਕਰਦੇ ਹਾਂ ਕਿ ਤੁਸੀਂ ਬਿਲਕੁਲ ਜਿਹੜੇ ਆ ਬਣਾਉਣ ਦੇ ਵਿੱਚ ਕ੍ਰਿਸਪੀ ਕਾਮਯਾਬ ਹੋਵੋਗੇ। ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।